ਅੱਜ ਜੀ ਇੱਕ ਸਾਉਣ ਆ, ਸਾਉਣ ਦਾ ਮਹੀਨਾ ਚੜ੍ਹਿਆ, ਅੱਜ ਇੱਕ ਸਾਉਣ ਆ ਤੇ ਅਸੀਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਰਲ ਕੇ ਸਾਰੇ ਭਰਾਵਾਂ ਨੇ। ਖੜੇ ਨੇ ਮੁੰਡੇ ਸਾਡੇ ਨੌਜਵਾਨ, ਬਹੁਤੇ ਹਲੇ ਆਏ ਨਹੀਂ, ਉਹਨਾਂ ਨੇ ਆਉਣਾ ਵਾ। ਬਈ ਗਿਆਰਾਂ ਰੁੱਖ ਨੇ ਜਿਹੜੇ ਅੱਜ ਉਹ ਅਸੀਂ ਲਾਉਣ ਦਾ ਇੱਕ ਪ੍ਰੋਗਰਾਮ ਬਣਾਇਆ ਸੀ ਤੇ ਜਿਹੜੀ ਕਿ ਅੱਜ ਅਸੀਂ ਅ, ਸਾਉਣ ਵਾਲੇ ਮਹੀਨੇ ਵਾਲੇ ਇੱਕ ਦਿਨ ਲਾ ਰਹੇ ਹਾਂ। ਟੋਏ ਪੱਟੇ ਨੇ ਮੁੰਡਿਆਂ ਨੇ ਸਾਰਿਆਂ ਨੇ, ਬੂਟੇ ਨੇ ਜਿਹੜੇ ਵੱਡੀ ਹਾਈਟ ਦੇ ਲਿਆਂਦੇ ਨੇ ਪਹਿਲਾਂ ਹੀ, ਤੇ ਨਾਲ ਇਹਨਾਂ ਦੇ ਮਤਲਬ ਇੱਕ ਸੁ- ਅ, ਵਧੀਆ ਕਹਿ ਲਓ ਬਾਂਸ ਨੇ ਜਿਵੇਂ ਉਹ ਲਾਵਾਂਗੇ ਨਾਲ, ਤਾਂ ਕਿ ਜਿਹੜੀਆਂ ਕੋਈ ਬੱਕਰੀਆਂ ਤੋਂ ਜਾਂ ਜਿਹੜੇ ਅਵਾਰਾ ਆਪਣੇ ਡੰਗਰ ਪਿੰਡਾਂ 'ਚ ਫਿਰਦੇ ਆ ਉਹਨਾਂ ਤੋਂ ਬਚਾ ਰਹੇ। ਜੋ ਕਿ ਅੱਜ ਪੰਜਾਬ ਦੇ ਵਿੱਚ ਆਪਾਂ ਨੂੰ ਰੁੱਖਾਂ ਦੀ ਬਹੁਤ ਵੱਡੀ ਲੋੜ ਆ। ਪੰਜਾਬ ਦੇ ਵਿੱਚ ਬੱਤੀ ਜਿਹੜਾ ਪਰਸੈਂਟ ਰਕਬਾ ਉਹ ਰੁੱਖਾਂ ਦੇ ਥੱਲੇ ਹੋਣਾ ਬਹੁਤ ਜ਼ਰੂਰੀ ਆ। ਚਾਹੇ ਆਪਾਂ ਸਾਇੰਸਦਾਨਾਂ ਦੀ ਮੰਨ ਲਈਏ, ਚਾਹੇ ਫਿਰ ਆਪਾਂ ਕੁਦਰਤ ਦੇ ਨਿਯਮ ਦੇ ਅਨੁਸਾਰ ਮੰਨ ਲਈਏ, ਤਾਂ ਬੱਤੀ ਪਰਸੈਂਟ ਰਕਬੇ ਤੇ ਜੇਕਰ ਰੁੱਖ ਹੋਣਗੇ ਤਾਂ ਜਿਹੜੀਆਂ ਬਿਮਾਰੀਆਂ ਨੇ ਉਹ ਬਹੁਤ ਘੱਟ ਹੋਣਗੀਆਂ, ਜਿਵੇਂ ਕਿ ਪਹਿਲੇ ਸਮਿਆਂ ਦੇ ਸਾਡੇ ਬਜ਼ੁਰਗਾਂ ਦੇ ਸਮੇਂ ਹੁੰਦਾ ਸੀਗਾ। ਪਰ ਅੱਜ ਕੰਮ ਉਲਟ ਹੋ ਗਿਆ, ਆਬਾਦੀ ਕਿੰਨੇ ਗੁਣਾ ਵੱਧ ਗਈ ਤੇ ਰੁੱਖ ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਪੰਜਾਬ ਦੇ ਵਿੱਚ ਚਾਰ ਪਰਸੈਂਟ ਰਕਬੇ ਤੇ ਰੁੱਖ ਰਹਿ ਗਏ ਭਰਾਵੋ, ਜਿਹਦਾ ਕਾਰਨ ਆ ਜਿਹੜੀ ਇੰਨੀ ਜਿਹੜਾ ਇਹ ਗਰਮੀ ਵਧਣ ਦਾ ਕਾਰਨ ਆ, ਇਹ ਜੋ ਇੰਨੀ ਗਰਮੀ ਵਧੀ ਆ ਇਹਦਾ ਇਹੀ ਕਾਰਨ ਆ ਕਿ ਆਪਣੇ ਰੁੱਖਾਂ ਦੀ ਬਹੁਤ ਵੱਡੀ ਕਮੀ ਆ। ਪਰ ਭਰਾਵੋ ਖੁਸ਼ੀ ਹੋ ਰਹੀ ਆ ਹੁਣ ਜੋ ਆਪਾਂ ਵੀਡੀਓ ਦੇਖਦੇ ਆ ਹੁਣ ਸੋਸ਼ਲ ਮੀਡੀਆ ਤੇ ਕਿ ਪੰਜਾਬ ਦੇ ਵਿੱਚ ਹੁਣ ਸਾਡੇ ਨੌਜਵਾਨ ਜਿਹੜੇ ਨੇ ਹੰਬਲਾ ਮਾਰ ਰਹੇ ਨੇ। ਹਰ ਰੋਜ਼ ਆਪਾਂ ਦੇਖਦੇ ਹਾਂ ਵੀ ਹਜ਼ਾਰਾਂ ਰੁੱਖ ਨੇ ਜਿਹੜੇ ਲਾਏ ਜਾ ਰਹੇ ਨੇ। ਸੋ ਉਹ ਦਿਨ ਦੂਰ ਨਹੀਂਗਾ ਹੁਣ ਜਦੋਂ ਪੰਜਾਬ ਦੇ ਵਿੱਚ ਦੁਬਾਰਾ ਉਹੀ ਆਪਣਾ ਪੰਜਾਬ ਹਰਿਆ ਭਰਿਆ ਬਣ ਜੂ ਦੋ ਤਿੰਨ ਸਾਲਾਂ 'ਚ, ਜੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਨੌਜਵਾਨ ਉਹ ਲੱਗੇ ਰਹੇ, ਕਿਉਂਕਿ ਅਸੀਂ ਇਸ ਚੀਜ਼ ਦੀ ਹੁਣ ਅਹਿਮੀਅਤ ਨੂੰ ਸਮਝ ਆ ਗਈ ਸਾਨੂੰ ਕਿ ਰੁੱਖ ਸਾਡੇ ਲਈ ਕਿੰਨੇ ਜ਼ਰੂਰੀ ਨੇ। ਦੂਸਰੀ ਗੱਲ ਜਿਹੜੀ ਮੈਂ ਜ਼ਰੂਰੀ ਕਰਨੀ ਚਾਹੁੰਦਾ ਵੀ ਰੁੱਖ ਕੋਈ ਵੀ ਲਾਵੇ, ਇਹ ਕਦੇ ਨਾ ਸੋਚੋ ਵੀ ਰੁੱਖ ਫਲਾਣੇ ਨੇ ਲਾਇਆ। ਜਿਹੜਾ ਰੁੱਖ ਆ ਇਹ ਸਾਰਿਆਂ ਨੂੰ ਹੀ ਸੌਂ ਦਿੰਦਾ, ਇਹ ਜਿਹੜੀ ਆਕਸੀਜਨ ਦਿੰਦਾ, ਇਹ ਕਦੇ ਨਹੀਂ ਦੇਖਦਾ ਵੀ ਮੈਨੂੰ ਲਾਇਆ ਕਿਹਨੇ ਸੀ ਤੇ ਮੇਰੀ ਮੇਰੇ ਤੋਂ ਆਕਸੀਜਨ ਕੌਣ ਲੈ ਰਿਹਾ। ਸੋ ਲਾਵੇ ਕਾ ਕੋਈ, ਪਰ ਆਪਣਾ ਸੰਭਾਲਣਾ ਫਰਜ਼ ਬਣਦਾ। ਆਪਾਂ ਸਾਰੇ ਜਿਹੜੇ ਨੇ ਸੰਭਾਲੋ ਰੁੱਖਾਂ ਨੂੰ। ਤੇ ਆਪਾਂ ਰੁ- ਅਗਰ ਕੋਈ ਮਤਲਬ ਜਿਹਨੂੰ ਨਹੀਂ ਇਸ ਬਾਰੇ ਪਤਾ ਵੀ ਕੋਈ ਜਿਵੇਂ ਡੰਗਰ ਪਸ਼ੂ ਪਿੰਡਾਂ 'ਚ ਫਿਰਦੇ ਨੇ, ਉਹਨਾਂ ਨੂੰ ਸਮਝਾਓ ਸਾਰੇ ਜਣੇ ਆਪਾਂ ਵੀ ਭਾਈ ਰੁੱਖਾਂ ਦਾ ਧਿਆਨ ਰੱਖੋ। ਸੋ ਇਹੀ ਬੇਨਤੀਆਂ ਕਰਨੀਆਂ ਸੀ। ਤੇ ਹੁਣ ਅਸੀਂ ਜਿਹੜੀ ਇਹ ਸ਼ੁਰੂਆਤ ਕਰਾਂਗੇ ਅੱਜ ਇੱਕ ਸਾਉਣ ਆ ਜੀ ਗਿਆਰਾਂ ਰੁੱਖ ਲਾਉਣ ਦੀ। ਪ੍ਰਮਾਤਮਾ ਨੇ ਚਾਹਿਆ ਤਾਂ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਜਿਹੜੇ ਆ ਅਸੀਂ ਰਲ ਮਿਲ ਕੇ ਜਿਹੜੇ ਰੁੱਖ ਲਾਉਂਦੇ ਰਹਾਂਗੇ।
ਟਰਾਂਸਫਾਰਮਰ ਤੇ ਲਾ ਦੀ ਇੱਕ ਭੈਣ ਚੋ ਤਾਰ ਵਧਾ ਕੇ।
ਲਓ ਜੀ, ਇਹ ਤੇਜੀ ਜੀ ਵੀ ਸਾਡੇ। ਤੇਜੀ, ਬਹੁਤ ਵਧੀਆ ਗੱਲ ਆ ਭਰਾਵਾ, ਤੂੰ ਬਹੁਤ ਪਿਆਰ ਕਰਦਾ ਬੂਟਿਆਂ ਨੂੰ। ਲਓ ਜੀ, ਆ ਸਾਡੇ ਰਿਸ ਮਲਹੋਤਰਾ ਜੀ, ਸਾਡੇ ਭਤੀਜਾ ਮੇਰਾ। ਠੀਕ ਆ, ਠੀਕ ਆ ਪੁੱਤ, ਚੱਕ ਦੇ ਫੱਟੇ, ਬਹੁਤ ਵਧੀਆ ਗੱਲ ਆ। ਇੱਧਰ ਗਗਨਦੀਪ ਸਾਡਾ ਭਤੀਜਾ, ਟੀਨੂ।
ਕਰਨ ਤੇ ਜੇ ਲੇਟ ਆਇਆ ਤੂੰ, ਕੀ ਗੱਲ?
ਮੈਂ ਜੀ ਕੰਮ ਸੀਗੇ।
ਕੰਮ ਤਾਂ ਵੀਰੇ ਸਭ ਸਾਰੀ ਉਮਰ ਹੀ ਰਹਿਣੇ ਨੇ, ਐਂ ਲੇਟ ਨਾ ਕਰਿਆ ਕਰ ਕੰਮ ਯਾਰ। ਹੈਂ?
ਤੁਸੀਂ ਆਓ।